ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਤਿੰਨ ਚੋਰਾਂ ਦੀ ਕਹਾਣੀ। ਤਿੰਨ ਚੋਰ ਹੁੰਦੇ ਹਨ। ਇੱਕ ਰਾਤ ਉਹਨਾਂ ਨੇ ਇੱਕ ਮਾਲਦਾਰ ਆਦਮੀ ਦੇ ਇੱਥੇ ਚੋਰੀ ਕੀਤੀ। ਚੋਰਾਂ ਦੇ ਹੱਥ ਖੂਬ ਮਾਲ ਲੱਗਾ। ਉਹਨਾਂ ਨੇ ਸਾਰਾ ਧਨ ਇੱਕ ਝੋਲੇ 'ਚ ਭਰਿਆ ਤੇ ਉਸ ਨੂੰ ਲੈ ਕੇ ਜੰਗਲ ਵੱਲ ਭੱਜ ਤੁਰ ਪਏ। ਜੰਗਲ 'ਚ ਪਹੁੰਚਣ 'ਤੇ ਉਹਨਾਂ ਨੂੰ ਜ਼ੋਰ ਦੀ ਭੁੱਖ ਲੱਗੀ। ਉੱਥੇ ਖਾਣ ਨੂੰ ਤਾਂ ਕੁਝ ਸੀ ਨਹੀਂ। ਇਸ ਲਈ ਉਹਨਾਂ 'ਚੋਂ ਇੱਕ ਚੋਰ ਨੇੜੇ ਦੇ ਇੱਕ ਪਿੰਡ ਤੋਂ ਖਾਣ ਦਾ ਕੁਝ ਸਮਾਨ ਲੈਣ ਗਿਆ। ਬਾਕੀ ਦੇ ਦੋਵੇਂ ਚੋਰ ਚੋਰੀ ਦੇ ਮਾਲ ਦੀ ਰਖਵਾਲੀ ਲਈ ਜੰਗਲ 'ਚ ਹੀ ਰਹੇ। ਜੋ ਚੋਰ ਖਾਣ ਦਾ ਸਮਾਨ ਲੈਣ ਗਿਆ ਸੀ, ਉਸ ਦੀ ਨੀਅਤ ਖਰਾਬ ਸੀ। ਪਹਿਲਾਂ ਉਸ ਨੇ ਹੋਟਲ 'ਚ ਖੁਦ ਰੱਜ ਕੇ ਖਾਣਾ ਖਾਧਾ, ਫਿਰ ਉਸ ਨੇ ਆਪਣੇ ਸਾਥੀਆਂ ਲਈ ਖਾਣ ਦਾ ਸਮਾਨ ਖਰੀਦਿਆ ਤੇ ਉਸ 'ਚ ਤੇਜ਼ ਜ਼ਹਿਰ ਮਿਲਾ ਦਿੱਤਾ। ਉਸ ਨੇ ਸੋਚਿਆ ਕਿ ਜ਼ਹਿਰੀਲਾ ਖਾਣਾ ਖਾ ਕੇ ਉਸ ਦੇ ਦੋਵੇਂ ਸਾਥੀ ਮਰ ਜਾਣਗੇ ਤੇ ਸਾਰਾ ਪੈਸਾ ਉਸ ਦਾ ਹੋ ਜਾਵੇਗਾ। ਇੱਧਰ ਜੰਗਲ 'ਚ ਦੋਵੇਂ ਚੋਰਾਂ ਨੇ ਖਾਣ ਦਾ ਸਮਾਨ ਲੈਣ ਗਏ ਆਪਣੇ ਸਾਥੀ ਚੋਰ ਦਾ ਕਤਲ ਕਰਨ ਦਾ ਪਲਾਨ ਬਣਾ ਲਿਆ ਸੀ। ਉਹ ਉਸ ਨੂੰ ਆਪਣੇ ਰਾਹ 'ਚੋਂ ਹਟਾ ਕੇ ਸਾਰਾ ਪੈਸਾ ਆਪਸ 'ਚ ਵੰਡ ਲੈਣਾ ਚਾਹੁੰਦੇ ਸੀ। ਤਿੰਨਾਂ ਚੋਰਾਂ ਨੇ ਆਪਣੀਆਂ-ਆਪਣੀਆਂ ਯੋਜਨਾਵਾਂ ਅਨੁਸਾਰ ਕੰਮ ਕੀਤਾ। ਪਹਿਲਾ ਚੋਰ ਜਿਵੇਂ ਹੀ ਜ਼ਹਿਰੀਲਾ ਖਾਣਾ ਲੈ ਕੇ ਜੰਗਲ 'ਚ ਪਹੁੰਚਿਆ ਕਿ ਉਸ ਦੇ ਸਾਥੀ ਦੋਵੇਂ ਚੋਰ ਉਸ 'ਤੇ ਟੁੱਟ ਪਏ। ਉਹਨਾਂ ਨੇ ਉਸ ਦਾ ਕੰਮ ਤਮਾਮ ਕਰ ਦਿੱਤਾ। ਫਿਰ ਉਹ ਬੇਫ਼ਿਕਰ ਹੋ ਕੇ ਖਾਣਾ ਖਾਣ ਬੈਠੇ, ਪਰ ਜ਼ਹਿਰੀਲਾ ਖਾਣਾ ਖਾਂਦੇ ਹੀ ਉਹ ਦੋਵੇਂ ਹੀ ਤੜਫ਼-ਤੜਫ਼ ਕੇ ਮਰ ਗਏ। ਇਸ ਤਰ੍ਹਾਂ ਇਹਨਾਂ ਮਾੜੇ ਵਿਅਕਤੀਆਂ ਦਾ ਅੰਤ ਵੀ ਮਾੜਾ ਹੀ ਹੋਵੇਗਾ। ਸਿੱਖਿਆ: ਮਾੜੇ ਕੰਮ ਦਾ ਅੰਤ ਹਮੇਸ਼ਾ ਮਾੜਾ ਹੀ ਹੁੰਦਾ ਏ। ਜੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ, ਲਾਈਕ ਜ਼ਰੂਰ ਕਰ ਦੇਣਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਧੰਨਵਾਦ।